ਸਿਹਤ ਮਹਿਕਮੇ ਦੇ deputy director doctor Jasbir Singh Aulakh, ਜਿਨ੍ਹਾਂ ਦੀ ਅਣਖ ਤਾਂ ਪਹਿਲਾਂ ਤੋਂ ਜਾਗਦੀ ਸੀ ਤੇ ਹੁਣ ਵੀ ਜਾਗ ਰਹੀ ਹੈ, ਪਰ ਸਿਸਟਮ ਤੋਂ ਇੰਨੇ ਅੱਕੇ ਨੇ ਕਿ ਉਹਨਾਂ ਨੇ ਪ੍ਰੀਮੈਚੁਰ ਰਿਟਾਇਰਮੈਂਟ ਲੈਣ ਦਾ ਫੈਸਲਾ ਕਰ ਲਿਆ। ਤਿੰਨ ਮਹੀਨੇ ਦਾ ਨੋਟਿਸ ਪਹਿਲਾਂ ਤੋਂ ਹੀ ਅਗਾਊਂ ਦੇ ਦਿੱਤਾ ਗਿਆ। ਹਾਲਾਂਕਿ ਜਨਵਰੀ ਵੀਹ ਸੌ ਪੱਚੀ ਦੇ ਵਿੱਚ ਤਾਂ ਉਹਨਾਂ ਨੇ ਵੈਸੇ ਵੀ ਸੇਵਾ ਮੁਕਤ ਹੋ ਜਾਣਾ ਸੀ, ਪਰ ਉਹ ਚਰਚਾ 'ਚ ਕਦੋਂ ਆਉਂਦੇ ਨੇ ਔਰ ਉਹਨਾਂ ਨੇ ਜਿਹੜਾ ਬਿਆਨ ਸਾਂਝਾ ਕੀਤਾ ਉਹ ਸਿਸਟਮ ਦੀ ਪੋਲ ਖੋਲਦਾ ਕਿ ਕਿਵੇਂ ਲਾਲਚੀ ਸਿਆਸਤਦਾਨ ਤੇ ਬੇਈਮਾਨ ਕਈ ਥਾਵਾਂ ਦੇ ਉੱਤੇ ਕੰਮ ਕਰਨ ਵਾਲੇ ਸਮਾਜ ਦੇ ਵਿੱਚ ਅਨਸਰ ਆਪਸ ਵਿੱਚ ਗੱਠਜੋੜ ਕਰ ਲੈਂਦੇ ਨੇ ਤੇ ਚੰਗੇ ਚੰਗੇ ਅਫਸਰਾਂ ਨੂੰ ਸਿਸਟਮ ਤੋਂ ਖਫਾ ਹੋ ਕੇ ਬਾਹਰ ਕਰ ਦਿੰਦੇ ਨੇ, ਮਜਬੂਰ ਕਰ ਦਿੰਦੇ ਨੇ ਕਿ ਬਾਹਰ ਹੋ ਜਾਵਣ। ਹੁਣ ਗੱਲ ਕਰਦੇ ਹਾਂ ਪੰਦਰਾਂ ਅਗਸਤ ਦੇ ਦਿਨ ਦੀ। ਦਰਅਸਲ ਡਾਕਟਰ ਜਸਬੀਰ ਸਿੰਘ ਔਲਖ ਉਹੀ ਨੇ ਜਿਨ੍ਹਾਂ ਜਿਹੜੇ ਕਿ ਉਸ ਵਕਤ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਸਿਵਲ ਸਰਜਨ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਸਨ। ਹਾਲਾਂਕਿ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਦੀ ਉੱਥੇ ਬਦਲੀ ਹੋਈ ਸੀ ਤੇ ਪੰਦਰਾਂ ਅਗਸਤ ਦਾ ਇੱਕ ਸਰਕਾਰੀ ਪ੍ਰੋਗਰਾਮ ਸੀ। ਜਦੋਂ ਉਹਨਾਂ ਦੇ ਕੋਲ ਇਨਵੀਟੇਸ਼ਨ ਕਾਰਡ ਸੀ, ਉਹਨਾਂ ਦਾ I card ਵੀ ਸੀ, ਪਰ ਉਹਨਾਂ ਨੂੰ ਉਸ ਸਮਾਗਮ ਦਾ ਹਿੱਸਾ ਨਹੀਂ ਬਣਨ ਦਿੱਤਾ ਗਿਆ, ਗੇਟ ਤੇ ਹੀ ਰੋਕ ਦਿੱਤਾ ਗਿਆ ਔਰ ਪੁਲਿਸ ਅਧਿਕਾਰੀਆਂ ਦੀ, ਉਹਨਾਂ ਮੁਲਾਜ਼ਮਾਂ ਦੀ ਅਜਿਹੀ ਹਰਕਤ ਨੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਬਾਅਦ ਵਿੱਚ ਉਹਨਾਂ ਨੇ ਉੱਚ ਅਧਿਕਾਰੀਆਂ ਤੱਕ ਸ਼ਿਕਾਇਤ ਵੀ ਕੀਤੀ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਜਿਹੜੇ, ਉਹਨਾਂ ਨੇ ਫਿਰ ਇਸ ਮਾਮਲੇ ਦੇ ਵਿੱਚ ਉਹ ਦੋ ਪੁਲਿਸ ਮੁਲਾਜ਼ਮ ਸਸਪੈਂਡ ਵੀ ਕੀਤੇ ਤੇ ਵਿਭਾਗੀ ਕਾਰਵਾਈ ਕਰਨ ਦੀ ਗੱਲ ਆਖੀ। ਡਿਪਟੀ ਕਮਿਸ਼ਨਰ sakshi sahni ਨੇ ਵੀ ਕਿਹਾ ਕਿ ਹਾਂ, ਜਿਨ੍ਹਾਂ ਨੇ ਡਾਕਟਰ ਜਸਬੀਰ ਸਿੰਘ ਔਲਖ ਦੇ ਨਾਲ ਇਹ ਵਧੀਕੀ ਕੀਤੀ, ਉਹਨਾਂ ਦੇ ਕੋਲ ਇਨਵੀਟੇਸ਼ਨ ਵੀ ਸੀ, ਫਿਰ ਵੀ ਨਹੀਂ ਜਾਣ ਦਿੱਤਾ, ਉਹਨਾਂ ਦੇ ਖਿਲਾਫ ਜ਼ਰੂਰ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਕੁਲਦੀਪ ਚਹਿਲ ਨੇ ਜਿਹੜੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਵਿੱਚ ਤੇ ਉਹਨਾਂ ਨੇ ਫਿਰ ਉਹ ਸਸਪੈਂਡ ਕੀਤੇ, ਪਰ ਖਮਿਆਜਾ ਇੱਥੋਂ ਤੱਕ ਭੁਗਤਣਾ ਪਿਆ ਡਾਕਟਰ ਜਸਬੀਰ ਸਿੰਘ ਔਲਖ ਨੂੰ ਕਿ ਜਿਹੜੀਆਂ ਬਦਲੀ ਦੀਆਂ ਟਰਮ ਐਂਡ ਕੰਡੀਸ਼ਨਸ ਹੁੰਦੀਆਂ ਨੇ, ਕਿਉਂਕਿ ਉਹ ਜਿਹੜੇ ਨੇ ਉਹਨਾਂ ਨੂੰ ਡਿਸੇਬਲ ਵੀ ਨੇ, ਫਿਜ਼ੀਕਲੀ ਡਿਸੇਬਿਲਿਟੀ ਕਰਕੇ ਇੱਕ ਖਾਸ ਸ਼ਰਤਾਂ ਹੁੰਦੀਆਂ ਨੇ ਕਿ ਪਹਿਲਾਂ ਤਿੰਨ ਸਟੇਸ਼ਨ ਮੰਗੇ ਜਾਂਦੇ ਨੇ ਕਿੱਥੇ ਉਹਨਾਂ ਦੀ ਬਦਲੀ ਕੀਤੀ ਜਾਵੇ, ਪਰ ਇੱਕ ਦੋ ਦਿਨ ਪਹਿਲਾਂ ਹੀ ਉਹਨਾਂ ਦੀ ਜਿਹੜੀ ਬਦਲੀ ਹੈ, ਜਿਹੜੀ ਪਹਿਲਾਂ ਦੀ ਦਿਖਾ ਕੇ ਕਾਗਜ਼ਾਂ ਦੇ ਵਿੱਚ, ਉਹ ਕਰ ਦਿੱਤੀ ਜਾਂਦੀ ਹੈ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਚੰਡੀਗੜ੍ਹ ਹੈੱਡਕੁਆਟਰ ਸਿਹਤ ਮਹਿਕਮੇ ਦੇ ਵਿੱਚ। ਇਹ ਸਾਰਾ ਸਿਲਸਿਲਾ ਚੱਲਦਾ ਹੀ ਹਾਲੇ ਥੋੜੇ ਦਿਨ ਪਹਿਲਾਂ ਬਦਲੀ ਹੋਈ ਹੈ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਉਹਨਾਂ ਦੀ, ਪਰ ਉਹਨਾਂ ਨੇ ਇੱਕ ਭਾਵੁਕ ਕਰਦੀ ਵੀ, ਝੰਜੋੜ ਕੇ ਰੱਖ ਦੇਣ ਵਾਲੀ ਵੀ ਤੇ ਸਿਸਟਮ ਦੇ ਮੂੰਹ ਤੇ ਚਪੇੜ ਮਾਰਦੀ ਪੋਸਟ ਸਾਂਝੀ ਕਰ ਦਿੱਤੀ ਹੈ, ਜਿਸ ਦੇ ਉੱਤੇ ਉਹਨਾਂ ਨੇ ਲਿਖ ਦਿੱਤਾ ਹੈ ਕਿ ਉਹ premature retirement ਲੈਣਾ ਚਾਹੁੰਦੇ ਨੇ ਤੇ ਤਿੰਨ ਮਹੀਨਿਆਂ ਦਾ ਅਗਾਊਂ ਨੋਟਿਸ ਭੇਜ ਦਿੱਤਾ ਆਪਣੇ ਮਹਿਕਮੇ ਨੂੰ ਔਰ ਕਹਿ ਕੇ ਉਹਨਾਂ ਨੇ ਜਿਹੜੇ ਖੁਲਾਸੇ ਕੀਤੇ ਨੇ ਆਪਣੀ ਉਸ ਪੋਸਟ ਦੇ ਵਿੱਚ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਹਾਂ। ਦਰਅਸਲ ਉਹਨਾਂ ਨੇ ਲਿਖਿਆ ਕਿ ਮਾਂ ਦਾ ਡਿਪਟੀ ਪੰਜਾਬੀ ਨਾਟਕ ਦੇ ਮੋਢੀ ਈਸ਼ਵਰ ਚੰਦਰ ਨੰਦਾ ਦੀ ਇੱਕ ਰਚਨਾ ਹੈ, ਜਿਹੜੀ ਸਾਡੇ ਸਮਿਆਂ ਵਿੱਚ ਦਸਵੀਂ ਜਮਾਤ ਵਿੱਚ ਪੜ੍ਹਾਈ ਜਾਂਦੀ ਸੀ। ਅੱਜ ਜਦੋਂ ਮੈਂ ਬਤੌਰ ਡਿਪਟੀ ਡਾਇਰੈਕਟਰ ਚੰਡੀਗੜ੍ਹ ਹੈੱਡਕੁਆਟਰ ਤੇ ਦਸਤਕ ਦਿੱਤੀ ਹੈ ਤਾਂ ਉਹ ਨਾਟਕ ਇੱਕਦਮ ਯਾਦਾਂ ਦੇ ਅੰਬਰ ਵਿੱਚ ਹਾਜ਼ਰ ਹੋਇਆ।
ਠੋਸ ਹਾਲਤਾਂ ਦਾ ਨਿਰਣਾ ਕਰਦੇ ਹੋਏ ਮੇਰੀ ਆਤਮਾ ਰੂਪੀ ਮੇਰੇ ਬੱਚਿਆਂ ਦਾ ਫੈਸਲਾ ਸੀ ਕਿ ਪਾਪਾ ਬਸ ਹੁਣ ਹੋਰ ਨੌਕਰੀ ਨਹੀਂ ਕਰਨੀ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਜਿਨ੍ਹਾਂ ਦੇ ਖਿਲਾਫ ਮੈਂ ਕੁਝ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਸਨ, ਉਹ ਮੇਰੇ ਖਿਲਾਫ ਹੱਥ ਧੋ ਕੇ ਪੈ ਚੁੱਕੇ ਸਨ। ਖਾਸ ਕਰਕੇ ਬਾਬੇ ਨਾਨਕ ਦੀ ਧਰਤੀ ਨੂੰ ਗੰਦਾ ਕਰ ਕਰ ਰਹੇ ਕੁੜੀ ਮਾਰ। ਉਹਨਾਂ ਨੇ ਬੜੇ ਸਖਤ ਸ਼ਬਦਾਂ ਦੇ ਵਿੱਚ ਟਿੱਪਣੀਆਂ ਕੀਤੀਆਂ ਨੇ, ਖਾਸ ਕਰਕੇ ਬਾਬੇ ਨਾਨਕ ਦੀ ਧਰਤੀ ਨੂੰ ਗੰਦਾ ਕਰ ਰਹੇ ਕੁੜੀ ਮਾਰ। ਉਹਨਾਂ ਨੇ ਜਦੋਂ ਟਿੱਪਣੀ ਕੀਤੀ ਤੇ ਨਾਲ ਉਹ ਇਹ ਵੀ ਲਿਖਦੇ ਨੇ ਕਿ ਇੱਕ ਸਾਜ਼ਿਸ਼ ਅਸ਼ੋਕ ਕੁਮਾਰ ਨਾਂ ਦੇ ਬੰਦੇ, ਜਿਸ ਦੇ ਪਰਿਵਾਰ ਦੇ ਖਿਲਾਫ ਲਿੰਗ ਟੈਸਟ ਕਰਨ ਦੇ ਅਨੇਕਾਂ ਪਰਚੇ ਦਰਜ ਨੇ, ਨੇ ਫਸਾਉਣ ਦੀ ਕੋਸ਼ਿਸ਼ ਕੀਤੀ। ਹੁਣ ਇਹ ਅਸ਼ੋਕ ਕੁਮਾਰ ਕੌਣ ਹੈ? ਇਹ ਕਿਹੜੇ ਹਸਪਤਾਲ ਦੇ ਵਿੱਚ ਆਪਣੀਆਂ ਇਹ ਜਿਹੀਆਂ ਗੈਰ ਕਾਨੂੰਨੀ ਕਾਰਵਾਈਆਂ ਕਰਦਾ ਹੈ? ਇਸ ਦੀ ਹੁਣ ਕੀ ਸਰਕਾਰ ਜਾਂਚ ਪੜਤਾਲ ਕਰੇਗੀ, ਜਿਸ ਕਰਕੇ ਡਾਕਟਰ ਜਸਬੀਰ ਸਿੰਘ ਔਲਖ ਨੂੰ ਖੁਦ ਖਮਿਆਜੇ ਭੁਗਤਣੇ ਪਏ ਆਪਣੀ ਇਮਾਨਦਾਰੀ ਨਾਲ ਕੀਤੀ ਗਈ ਡਿਊਟੀ ਦੇ ਦੌਰਾਨ? ਵੈਸੇ ਤਾਂ ਦਾਅਵਾ ਕੀਤਾ ਜਾਂਦਾ ਹੈ ਕਿ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਤਾਂ ਕੱਟੜ ਇਮਾਨਦਾਰੀ ਦੇ ਵਿੱਚ ਇਮਾਨਦਾਰ ਅਫਸਰ ਕਿਉਂ ਪਿਸ ਰਹੇ ਨੇ? ਬੇਈਮਾਨੀ ਕਰਨ ਵਾਲੇ ਕਿਹੜੇ ਲੋਕ ਨੇ? ਔਰ ਉਹਨਾਂ ਨੇ ਤਾਂ ਨਾਲ ਇੱਕ ਲੀਡਰ ਦੀ ਵੀ ਚਰਚਾ ਕੀਤੀ ਹੈ, ਲੀਡਰ ਦੀ ਵੀ ਗੱਲ ਆਖੀ ਹੈ ਔਰ ਕਿਹਾ ਕਿ ਇਸ ਸਾਲ ਇੱਕ ਮਈ ਨੂੰ ਤਾਂ ਇੱਕ ਸਿਆਸਤਦਾਨ ਨੇ ਧਮਕੀ ਦੇ ਦਿੱਤੀ ਸੀ ਕਿ ਇਸ ਇਲੈਕਸ਼ਨ ਕੋਡ ਨੂੰ ਖਤਮ ਹੋਣ ਦੇ ਸਹੀ। ਇਹ ਕੌਣ ਸਿਆਸਤਦਾਨ ਹੈ? ਕੀ ਸੱਤਾ ਧਿਰ ਦਾ ਨੁਮਾਇੰਦਾ ਹੈ? ਕਿਉਂਕਿ ਸੱਤਾ ਧਿਰ ਵਾਲੇ ਜ਼ਿਆਦਾ ਬੜ੍ਹਕਾਂ ਮਾਰਦੇ ਨੇ ਕਿ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਡਾਕਟਰ ਜਸਬੀਰ ਸਿੰਘ ਔਲਖ ਨੂੰ ਵੀ ਸ਼ਾਇਦ ਉਹਨਾਂ ਨੇ ਧਮਕੀ ਦਿੱਤੀ ਹੋਵੇ। ਡਾਕਟਰ ਜਸਬੀਰ ਸਿੰਘ ਨੇ ਉਹਨਾਂ ਦਾ ਨਾਮ ਦਾ ਜ਼ਿਕਰ ਤਾਂ ਨਹੀਂ ਕੀਤਾ, ਪਰ ਇਸ ਗੱਲ ਨੂੰ ਲੈ ਕੇ ਸਖਤ ਨੋਟਿਸ ਸਰਕਾਰ ਨੂੰ ਲੈਣਾ ਚਾਹੀਦਾ, ਪੁੱਛਣਾ ਚਾਹੀਦਾ ਸਿਹਤ ਮਹਿਕਮੇ ਦੇ ਡਾਇਰੈਕਟਰ ਨੂੰ, ਪ੍ਰਬੰਧਕੀ ਸਕੱਤਰ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਨੂੰ, dr balbir singh ਸਿਹਤ ਮੰਤਰੀ ਨੂੰ, ਜਿਹੜੇ ਕਿ ਖੁਦ ਇੱਕ ਡਾਕਟਰ ਨੇ ਤੇ ਡਾਕਟਰ ਦੀ ਭਾਵਨਾ ਨੂੰ ਸਮਝਦੇ ਹੋਣਗੇ ਕਿ ਕਿਵੇਂ ਦੁਖੀ ਮਨ ਦੇ ਨਾਲ ਇਹ ਡਾਕਟਰ ਜਸਬੀਰ ਸਿੰਘ ਔਲਖ ਨੇ ਪੋਸਟ ਨੂੰ ਸਾਂਝਾ ਕੀਤਾ ਤੇ premature retirement ਲੈਣ ਦੇ ਲਈ ਮਜਬੂਰ ਕਰ ਦਿੱਤਾ ਗਿਆ ਉਹਨਾਂ ਨੂੰ। ਉਹ ਕਿਹੜਾ ਸਿਆਸਤਦਾਨ ਸੀ ਔਰ ਅਸ਼ੋਕ ਕੁਮਾਰ ਨੂੰ ਕੌਣ ਸ਼ਹਿ ਦੇ ਰਿਹਾ ਸੀ, ਜਿਹੜਾ ਕਿ ਲਿੰਗ ਆਧਾਰਿਤ ਜਿਹੜਾ ਕਿ ਟੈਸਟ ਕਰਦਾ ਰਿਹਾ, ਉਸ ਦੇ ਖਿਲਾਫ ਕਹਿੰਦੇ ਕਿ ਪਰਿਵਾਰ ਦੇ ਖਿਲਾਫ ਪਰਚੇ ਵੀ ਦਰਜ ਨੇ। ਡਾਕਟਰ ਜਸਬੀਰ ਸਿੰਘ ਨੇ ਅੱਗੇ ਇਹ ਵੀ ਲਿਖਿਆ ਕਿ ਬਦਕਿਸਮਤੀ ਮੇਰੀ ਹੈ ਕਿ ਮੇਰੇ ਨਾਲ ਸਟੇਟ ਹੈੱਡਕੁਆਟਰ ਤੋਂ ਕੋਈ ਵੀ ਨਹੀਂ ਖੜਿਆ। ਸਿਸਟਮ ਥੱਲੇ ਤੋਂ ਲੈ ਕੇ ਉੱਪਰ ਤੱਕ ਇੰਨਾ ਜ਼ਿਆਦਾ ਮਾੜਾ ਹੋ ਗਿਆ ਕਿ ਉਹ ਸਿਸਟਮ ਤੋਂ ਹੀ ਖਫਾ ਹੋ ਗਏ। ਨਾਲ ਕਹਿੰਦੇ ਕਿ ਮੇਰੀਆਂ ਨਿੱਜੀ ਸੁਣਵਾਈ ਦੀਆਂ ਅਰਜ਼ੀਆਂ ਧੂੜ ਫੱਕਣ ਲਈ ਮਜਬੂਰ ਨੇ। ਭਰੇ ਮਨ ਨਾਲ ਅੱਜ ਉਸ ਪੀ ਸੀ ਐਮ ਐਸ ਨੂੰ ਸਮੇਂ ਤੋਂ ਪਹਿਲਾਂ ਛੱਡਣ, ਯਾਨੀ ਕਿ premature retirement ਲਈ ਇਸ ਮਾਂ ਦੇ ਡਿਪਟੀ ਨੇ ਤਿੰਨ ਮਹੀਨੇ ਦਾ ਨੋਟਿਸ ਦੇ ਦਿੱਤਾ ਹੈ। ਜਿਸ ਪੀ ਸੀ ਐਮ ਐਸ ਐਸ ਨੇ ਰੁਜ਼ਗਾਰ ਦਿੱਤਾ, ਜਿਸ ਪੀ ਸੀ ਐਮ ਐਸ ਨੇ ਰੁਜ਼ਗਾਰ ਵੀ ਦਿੱਤਾ, ਇੱਜ਼ਤ ਮਾਣ ਵੀ ਤੇ ਸ਼ੋਹਰਤ ਵੀ, ਆਮੀਨ। ਇਹ ਡਾਕਟਰ ਜਸਬੀਰ ਸਿੰਘ ਔਲਖ ਦੇ ਸ਼ਬਦ ਨੇ। ਤਾਂ ਸਿਸਟਮ ਤੋਂ ਖਫਾ ਡਾਕਟਰ ਜਸਬੀਰ ਸਿੰਘ ਔਲਖ, ਜਿਹੜੇ ਕਿ ਪੰਦਰਾਂ ਅਗਸਤ ਨੂੰ ਵੀ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੇ ਜਲੀਲ ਕੀਤਾ, ਅੰਦਰ ਐਂਟਰੀ ਨਹੀਂ ਦੇਣ ਦਿੱਤੀ, ਬਾਅਦ ਵਿੱਚ ਉਹਨਾਂ ਨੇ ਰੋਸ ਜ਼ਾਹਰ ਸੀ ਕਰ ਦਿੱਤਾ। ਅਸੀਂ ਪਹਿਲਾਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਪੂਰਾ ਭਰੋਸਾ ਹੈ ਆਪਣੇ ਉੱਚ ਅਧਿਕਾਰੀਆਂ ਤੇ ਕੋਈ ਬਣਦੀ ਕਾਰਵਾਈ ਕਰਨਗੇ। ਕਾਰਵਾਈ ਕੀ ਹੁੰਦੀ ਹੈ ਕਿ ਉਹ ਮੁਲਾਜ਼ਮ, ਜਿਨ੍ਹਾਂ ਦੋਨਾਂ ਦਾ ਨਾਂ ਜਸਪਾਲ ਸਿੰਘ ਦੱਸਿਆ ਜਾਂਦਾ ਹੈ, ਉਹਨਾਂ ਨੂੰ ਸਸਪੈਂਡ ਤਾਂ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਡਾਕਟਰ ਜਸਬੀਰ ਸਿੰਘ ਨੂੰ ਵੀ ਬਿਨਾਂ ਕੋਈ ਸਟੇਸ਼ਨ ਮੰਗਿਆ, ਕਿਉਂਕਿ ਉਹ ਡਿਸੇਬਲ ਸਨ, ਫਿਰ ਵੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਕਿ ਕਿਹੜੇ ਸਟੇਸ਼ਨ ਦਿੱਤੇ ਜਾਣ, ਕਿਉਂਕਿ ਬਦਲੀ ਦੇ ਰੂਲ ਇਹ ਕਹਿੰਦੇ ਨੇ, ਸਰਵਿਸ ਰੂਲ ਦੇ ਵਿੱਚ ਇਹ ਲਿਖਿਆ ਹੋਇਆ ਬਕਾਇਦਾ, ਪਰ ਨਹੀਂ, ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦਾ ਤਰਸ ਨਹੀਂ। ਡਾਕਟਰ ਜਸਬੀਰ ਸਿੰਘ ਔਲਖ ਨੂੰ ਡਿਪਟੀ ਡਾਇਰੈਕਟਰ ਦੇ ਤੌਰ ਤੇ chandigarh headquarters ਭੇਜ ਦਿੱਤਾ ਗਿਆ। ਡਾਕਟਰ ਜਸਬੀਰ ਸਿੰਘ ਨੇ ਸਿਸਟਮ ਤੋਂ ਗਿਲਾ ਕੀਤਾ ਹੈ ਕਿ ਉਹਨਾਂ ਦੀਆਂ ਅਰਜ਼ੀਆਂ ਦਿੱਤੀਆਂ ਹੋਈਆਂ ਇਨਸਾਫ ਦੀ ਖਾਤਰ ਧੂੜ ਹੀ ਫੱਕ ਰਹੀਆਂ ਨੇ, ਧੂੜ ਫੱਕਣ ਲਈ ਮਜਬੂਰ ਨੇ, ਪਰ ਮਾਂ ਦਾ ਡਿਪਟੀ ਤਿੰਨ ਮਹੀਨੇ ਦਾ ਨੋਟਿਸ ਦੇ ਰਿਹਾ ਔਰ premature retirement ਲੈ ਲਿਆ। ਤਾਂ ਮਾਂ ਦੇ ਡਿਪਟੀ ਨਾਟਕ ਨੂੰ ਯਾਦ ਕਰਦਿਆਂ ਹੋਇਆਂ ਡਾਕਟਰ ਜਸਬੀਰ ਸਿੰਘ ਔਲਖ ਨੇ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਨੇ। ਤਾਂ ਹੁਣ ਇੱਥੋਂ ਇਹ ਇੱਕ ਗੱਲ ਆ ਜਿਹੜੀ ਉਹ ਸਾਫ਼ ਤੇ ਸਪਸ਼ਟ ਕਰ ਰਹੀ ਹੈ ਕਿ ਸਿਸਟਮ ਦੇ ਅੰਦਰ ਕਿੰਨੇ ਕਰਪਟ ਲੀਡਰ ਬੈਠੇ ਨੇ, ਕਿੰਨੇ ਕਰਪਟ ਧੰਦਾ ਕਰਨ ਵਾਲੇ ਬੈਠੇ ਨੇ, ਜਿਨ੍ਹਾਂ ਨੂੰ ਤਾਂ ਨੱਥ ਪਾਉਣੀ ਚਾਹੀਦੀ ਹੈ ਉਹਨਾਂ ਨੂੰ ਤਾਂ ਨਹੀਂ ਪਾਈ ਜਾਂਦੀ, ਪਰ ਡਾਕਟਰ ਜਸਬੀਰ ਸਿੰਘ ਔਲਖ ਵਰਗੇ ਜਿਹੜੇ ਆਪਣੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਡਿਊਟੀ ਕਰਦੇ ਨੇ, ਉਹਨਾਂ ਨੂੰ ਸਿਸਟਮ ਤੋਂ ਪਹਿਲਾਂ ਹੀ ਬਾਹਰ ਹੋ ਜਾਣਾ ਪੈਂਦਾ ਹੈ। ਤਾਂ ਅਜਿਹਾ ਵੀ ਪਹਿਲੀ ਵਾਰੀ ਸ਼ਾਇਦ ਹੋ ਰਿਹਾ ਹੋਵੇਗਾ ਸੱਤਰ ਪਝੱਤਰ ਸਾਲ ਦੇ ਅਰਸੇ ਦੇ ਵਿੱਚ ਕਿ ਡਾਕਟਰ ਅਜਿਹੇ ਤਰ੍ਹਾਂ ਦੇ ਨਾਲ ਨੌਕਰੀ ਛੱਡਣ ਲਈ ਮਜਬੂਰ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੁਰਾਣੀਆਂ ਸਰਕਾਰਾਂ ਵੇਲੇ ਵੀ ਧੱਕੇਸ਼ਾਹੀਆਂ ਹੁੰਦੀਆਂ ਰਹੀਆਂ ਨੇ ਡਾਕਟਰਾਂ ਦੇ ਨਾਲ, ਅਧਿਆਪਕਾਂ ਦੇ ਨਾਲ, ਹੋਰ ਪੇਸ਼ੇਵਰ ਜਿਹੜੇ ਪ੍ਰੋਫੈਸ਼ਨਲ ਨੇ ਉਹਨਾਂ ਦੇ ਨਾਲ, ਪਰ ਇਸ ਤਰ੍ਹਾਂ ਜਲੀਲ ਕਰਕੇ ਕਿਸੇ ਨੂੰ ਨੌਕਰੀ ਤੋਂ ਮਜਬੂਰ ਕਰ ਦੇਣਾ ਕਿ ਉਹ ਬਾਹਰ ਹੀ ਚਲਾ ਜਾਵੇ, ਇਹ ਕਿੱਥੋਂ ਦਾ ਇਨਸਾਫ ਹੈ? ਔਰ ਜੇਕਰ ਵਾਕਈ ਅਜੇ ਵੀ ਇਸ ਰਿਪੋਰਟ ਦੇ ਜ਼ਰੀਏ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਕੋਲ ਇਹ ਗੱਲ ਪੁੱਜਦੀ ਹੈ, ਮੁੱਖ ਮੰਤਰੀ bhagwant mann ਕਿਸੇ ਵੀ ਅਜਿਹੀ ਗੱਲ ਤੋਂ ਅਣਜਾਣ ਨਹੀਂ ਰਹਿੰਦੇ, ਜੇਕਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹਾਂ ਇਸ ਤਰ੍ਹਾਂ ਹੋਇਆ, ਤਾਂ ਉਹਨਾਂ ਨੂੰ ਫਿਰ ਉਸ ਡਾਕਟਰ ਜਸਬੀਰ ਸਿੰਘ ਔਲਖ ਤੋਂ ਇਹ ਜ਼ਰੂਰ ਬਿਆਨ ਦਰਜ ਕਰਵਾਉਣੇ ਚਾਹੀਦੇ ਨੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਡਾਕਟਰ ਜਸਬੀਰ ਸਿੰਘ ਔਲਖ ਨੂੰ ਧਮਕੀਆਂ ਦਿੱਤੀਆਂ, ਮਜਬੂਰ ਕਰ ਦਿੱਤਾ ਸਿਸਟਮ ਤੋਂ ਬਾਹਰ ਹੋਣ ਦੇ ਲਈ। ਦੇਖਦੇ ਹਾਂ ਕਿ ਇਸ ਦੇ ਉੱਤੇ ਐਕਸ਼ਨ ਕਦੋਂ ਹੁੰਦਾ ਹੈ। ਫਿਲਹਾਲ ਡਾਕਟਰ ਜਸਬੀਰ ਸਿੰਘ ਔਲਖ ਨੇ ਆਪਣੇ ਮਨ ਦੇ ਵਲਵਲੇ ਵੀ ਸਾਂਝੇ ਕੀਤੇ ਨੇ ਔਰ premature retirement ਕਿਉਂ ਲੈ ਰਹੇ ਨੇ ਉਹਨਾਂ ਦੇ ਸ਼ਬਦਾਂ ਤੋਂ ਸਾਫ਼ ਤੇ ਸਪਸ਼ਟ ਹੋ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਇਸ ਸਰਕਾਰ ਦੇ ਦੌਰਾਨ ਉਸ ਸੰਬੰਧਿਤ ਜਿਹੜਾ ਵੀ ਲੀਡਰ ਸੀ, ਚਾਹੇ ਕੋਈ ਵਿਧਾਇਕ ਸੀ, ਐਮਪੀ ਸੀ ਜਾਂ ਕੋਈ ਹੋਰ ਰਸੂਖਦਾਰ ਸੀ, ਕੋਈ ਚੇਅਰਮੈਨ ਸੀ, ਜਿਹੜਾ ਵੀ ਲੀਡਰ ਸੀ, ਉਸ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜਾ ਅਸ਼ੋਕ ਕੁਮਾਰ ਦਾ ਨਾਮ ਦਾ ਜ਼ਿਕਰ ਕੀਤਾ ਹੋਇਆ ਡਾਕਟਰ ਜਸਬੀਰ ਸਿੰਘ ਔਲਖ ਨੇ, ਉਹਨਾਂ ਦੇ ਖਿਲਾਫ ਵੀ ਪੜਤਾਲ ਕਰਕੇ ਉਸ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ, ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਮਾਨਦਾਰ ਅਫਸਰਾਂ ਨੂੰ, ਡਾਕਟਰਾਂ ਨੂੰ ਹੀ ਸਿਸਟਮ ਤੋਂ ਬਾਹਰ ਹੋਣਾ ਪਵੇਗਾ ਜਾਂ ਫਿਰ ਸਿਸਟਮ ਦੇ ਵਿੱਚ ਜਿਹੜੇ ਕੀੜੇ ਨੇ, ਜਿਹੜੇ ਗੰਦ ਪਾਉਣ ਵਾਲੇ ਨੇ, ਉਹਨਾਂ ਦੀ ਸਫਾਈ ਕੀਤੀ ਜਾਵੇਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਇਸ ਸਾਰੇ ਘਟਨਾਕ੍ਰਮ ਤੋਂ ਜਾਂ ਇਸ ਸਾਰੀ ਕਾਰਵਾਈ ਦੇ ਬਾਰੇ ਤੁਹਾਡਾ ਕੀ ਨਜ਼ਰੀਆ, ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।